ਵਿਸ਼ਵਦੀਪ ਦੀ ਮਾਤਾ ਮਤਲਬ ਵੀ ਸਾਡੇ ਵਾਹਨ ਦੇ ਵਿੱਚ ਖੜ ਕੇ ਤੇ ਸਾਡਾ ਨਰਮਾ ਦਿਖਾ ਰਹੀ ਹੈ ਵੀ ਇਹ ਪੰਚਾਇਤੀ ਜ਼ਮੀਨ ਹੈ।
ਸਾਨੂੰ ਤਾਂ ਇਹ ਡਰ ਸੀ ਸਾਡੇ ਨਾਲ ਕਿਤੇ ਫਰੋਡੀ ਹੋ ਗਈ। ਪੰਦਰਾਂ ਸਾਢੇ ਪੰਦਰਾਂ ਕਿੱਲੇ ਵਾਹਣਾ, ਕਰੋੜਾਂ ਦਾ ਸੌਦਾ ਸੀ, ਅਸੀਂ ਤੇ ਕੀ ਕਿਤੇ ਪੰਚਾਇਤੀ ਬਾਤੀ। ਦੇਖੋ ਜੀ, ਇਹ ਨਰਮਾ ਦਿਖਾਇਆ ਗਿਆ ਪੰਜ ਸੱਤ ਦਸ ਦਿਨਾਂ ਦਾ ਨਹੀਂਗਾ, ਸਾਨੂੰ ਡੇਢ ਮਹੀਨਾ ਹੋ ਗਿਆ ਬਿਜਾਈ ਕੀਤੀ ਨੂੰ। ਤੇ ਉਹ ਦੇਖੋ ਜੀ ਪਿੱਛੇ ਟਾਲੀਆਂ, ਜਿਹੜੀ ਉਹ- ਉਸ ਵੀਡੀਓ ਵਿੱਚ ਟਾਲੀਆਂ ਵੀ ਦਿਖਦੀਆਂ ਆਪਾਂ ਨੂੰ ਪਿੱਛੇ।
ਤੇ ਜਿਹੜੀ ਇਹ ਵੀਡੀਓ ਪਾਈ ਗਈ ਉਹਨਾਂ ਵੱਲੋਂ ਗਲਤ ਪਾਈ ਗਈ ਵੀ ਸਾਡੀ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਵਿਖਾ ਕੇ, ਹਾਂ ਪੰਚਾਇਤੀ ਜ਼ਮੀਨ ਨਾਲ ਜ਼ਰੂਰ ਲੱਗਦੀ ਹੈ, ਪਰ ਜਿਹੜੇ ਵਾਹਨ ਦੀ ਵੀਡੀਓ ਪਾਈ ਗਈ ਸੀ ਉਹ ਸਾਡੇ ਖੇਤ ਦੇ ਵਿੱਚ ਦੀ ਪਾਈ ਗਈ।
ਇਸ ਤੁਸੀਂ ਮੁੱਲ ਖਰੀਦੀ ਉਦੋਂ ਆਹੀ ਲੋਕੇਸ਼ਨ ਵਿਖਾਈ ਗਈ?
ਆਹੀ ਲੋਕੇਸ਼ਨ।
ਹਜੇ ਤੁਸੀਂ ਕਲੀਅਰ ਕਰ ਲਿਆ ਵੀ ਇਹ ਤੁਹਾਡੀ ਹੋਈ, ਕਿਤੇ ਇਹ ਤਾਂ ਨਹੀਂ ਕਿ ਇਹ ਪੰਚਾਇਤੀ ਜ਼ਮੀਨ ਹੋਵੇ, ਇਹਦੀ ਬੋਲੀ ਚੱਲ ਰਹੀ ਹੋਵੇ ਤੇ
ਉਹ ਬੋਰ ਦੀ ਬੋਰ ਚੱਲੀ ਜਾਂਦਾ ਸੀ, ਇੱਥੋਂ ਉੱਤਰ ਕੇ ਇੱਥੋਂ ਦੀ ਵੀਡੀਓ ਬਣੀ ਵੀ ਆ। ਜਿਹੜਾ ਨਰਮਾ ਤੋਂ ਦਿਖਾ ਰਹੇ ਆ, ਐਡਾ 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 ਜੇ ਨਰਮਾ ਸਾਰੇ ਪਲਾਟਾਂ 'ਚ ਜਿੰਨੀ ਵੀ ਜ਼ਮੀਨ ਆ, ਅਠਾਈ ਕਿੱਲੇ ਕਿਤੇ ਵੀ ਹੋਵੇ ਤੇ ਦੇ ਅੰਦਰ ਆ।
ਕਿਸੇ ਨੂੰ ਗਾਂਹ ਬਜਾਈ ਬੈਠੇ ਹੋ ਜਾਂ ਕੀ ਸਿਸਟਮ ਆ?
ਨਹੀਂ ਜੀ, ਮੈਂ ਪੰਜ ਕਿੱਲੇ ਪਲਾਟ ਲਿਆ ਸੀ, ਮੈਨੂੰ ਕੁਝ ਪੈਸੇ ਦੀ ਰਕਮ ਦੀ ਜ਼ਰੂਰਤ ਸੀਗੀ, ਉਹ ਫਿਰ ਇਹਨਾਂ ਨਾਲ ਮੈਂ ਕ- ਰਲ ਮਿਲ ਕੇ ਤੇ ਉਹ ਇਹਨਾਂ ਨਾਲ ਇਕੱਠਾ ਹੀ ਬੀਜਿਆ ਜੀ।
ਮੈਂ ਜ਼ਮੀਨ ਵਾਹ ਰਿਹਾ ਸੀਗਾ ਤੇ ਉਹ ਆਏ ਗੱਡੀ ਤੇ, ਉਹਨਾਂ ਨੇ ਮੇਰੇ ਨਾਲ ਕੋਈ ਜ਼ਿਆਦਾ ਗੱਲਬਾਤ ਨਹੀਂ ਕੀਤੀ। ਉਹ ਆ ਕੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਪਲਾਟ ਐਸੀ ਆ? ਮੈਂ ਕਿਹਾ ਵੀ ਐਸੀ ਆ। ਅਗੇ ਤੂੰ ਕਿਵੇਂ ਵਾਹੀ ਜਾਂਦਾ? ਮੈਂ ਕਿਹਾ ਵੀ ਉਹ ਇੱਕ ਪੂਰਨ ਸਿੰਘ ਤੇ ਇੱਕ ਮੇਰਾ ਜਿਹੜਾ ਬੰਦਾ ਕੰਮ ਵਾਲਾ, ਉਹਨਾਂ ਨੂੰ ਰਲ ਕੇ ਮੈਂ
ਫਾਜ਼ਿਲਕਾ ਦਾ ਵਿਸ਼ਵਦੀਪ ਸਿੰਘ, ਪਿੰਡ ਮਾਹੂ ਵਾਲਾ ਬੋਦਲਾ, ਉਹਦਾ ਇੱਕ ਰੌਲਾ ਚੱਲ ਰਿਹਾ ਸੀਗਾ ਪੰਚਾਇਤੀ ਬੋਲੀ ਨੂੰ ਲੈ ਕੇ। ਅਸੀਂ ਉਹਨਾਂ ਜ਼ਮੀਨਾਂ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੋਂ ਦੀ ਇੱਕ ਵੀਡੀਓ ਉਹਨਾਂ ਦੀ ਮਾਤਾ ਦੇ ਵੱਲੋਂ ਪਾਈ ਜਾਂਦੀ ਹੈ। ਸਾਡੇ ਨਾਲ ਇਹ ਵੀਰ ਸੰਪਰਕ ਕਰਦੇ ਨੇ ਉੱਥੋਂ ਦੇ ਪਿੰਡ ਵਾਲੇ, ਉਹਨਾਂ ਨੇ ਸਾਨੂੰ ਬੁਲਾਇਆ। ਸਾਡੇ ਵੀ ਚੈਨਲ ਤੇ ਉਹ ਵੀਡੀਓ ਚੱਲੀ ਸੀਗੀ। ਗੱਲਬਾਤ ਕੀ ਹੈ, ਅਸੀਂ ਜਿਹੜੀ ਜ਼ਮੀਨ ਦੇ ਵਿੱਚ ਖੜੇ ਹੋਏ ਹਾਂ ਇਹ ਉਹਦੇ ਮਾਲਕ ਹੈਗੇ ਨੇ। ਇਹ ਮਾਲਕ ਕੀ ਕਿਵੇਂ ਨੇ, ਆਪਾਂ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਇਹਨਾਂ ਨੇ ਜਿਹੜੀ ਆ ਪਟੇ ਤੇ ਜ਼ਮੀਨ ਲਈ ਆ, ਇਹ ਅ, ਪਲਾਟਾਂ ਦੀ ਅ, ਥਾਂ ਹੈਗੀ ਆ ਜਾਂ ਇਹਨਾਂ ਦੀ ਜੱਦੀ ਜ਼ਮੀਨ ਹੈਗੀ ਆ? ਵੀਰ ਜੀ, ਇਹ- ਇਹ ਰੌਲਾ ਕੀ ਆ ਜ਼ਮੀਨ ਦਾ?
ਇਹ ਜੀ ਵੀਰ ਜੀ ਰੋਲਾ ਤਾਂ ਕੋਈ ਪੰਚਾਇਤੀ ਬੋਲੀ ਦਾ ਹੈ।
ਹਾਂ।
ਪਰ ਜਿਹੜੀ ਅਸੀਂ ਫੇਸਬੁੱਕ ਤੇ ਇੱਕ ਵੀਡੀਓ ਵੇਖੀ ਸੀ, ਵਾਇਰਲ ਹੋਈ ਸੀ, ਉਹਦੇ ਵਿੱਚ ਉਹ ਵਿਸ਼ਵਦੀਪ ਦੀ ਮਾਤਾ ਮਤਲਬ ਵੀ ਸਾਡੇ ਵਾਹਨ ਦੇ ਵਿੱਚ ਖੜ ਕੇ ਤੇ ਸਾਡਾ ਨਰਮਾ ਦਿਖਾ ਰਹੀ ਹੈ ਵੀ ਇਹ ਪੰਚਾਇਤੀ ਜ਼ਮੀਨ ਹੈਗੀ।
ਅੱਛਾ।
ਉਸ ਬਾਬਤ ਅਸੀਂ ਪੜਤਾਲ ਕੀਤੀ ਵੀ ਸ਼ਾਇਦ ਪ- ਪੰਚਾਇਤੀ ਜ਼ਮੀਨ ਨਾਲ ਲੱਗਦੀ ਹੈ ਕਿਧਰੇ। ਅਸੀਂ ਤਾਂ ਰਜਿਸਟਰੀ ਕਰਾਈ ਨੂੰ ਮਤਲਬ ਕਿ ਐਸੇ ਪਹਿਲੇ ਸਾਲ ਹੀ ਰਜਿਸਟਰੀ ਕਰਵਾਈ ਤੇ ਫਸਲ ਬੀਜੀ। ਅਸੀਂ ਜਦੋਂ ਪੜਤਾਲ ਕੀਤੀ, ਵਾਕਿਆ ਹੀ ਇਹ ਜ਼ਮੀਨ ਸਾਡੇ ਹਦੂਦ ਦੇ ਵਿੱਚ ਸੀ ਤੇ ਜਿਹੜੀ ਇਹ ਵੀਡੀਓ ਪਾਈ ਗਈ ਉਹਨਾਂ ਵੱਲੋਂ ਗਲਤ ਪਾਈ ਗਈ ਵੀ ਸਾਡੀ ਜ਼ਮੀਨ ਨੂੰ ਪੰਚਾਇਤੀ ਜ਼ਮੀਨ ਵਿਖਾ ਕੇ, ਹਾਂ ਪੰਚਾਇਤੀ ਜ਼ਮੀਨ ਨਾਲ ਜ਼ਰੂਰ ਲੱਗਦੀ ਹੈ, ਪਰ ਜਿਹੜੇ ਵਾਹਨ ਦੀ ਵੀਡੀਓ ਪਾਈ ਗਈ ਸੀ ਉਹ ਸਾਡੇ ਖੇਤ ਦੇ ਵਿੱਚ ਦੀ ਪਾਈ ਗਈ।
ਇਸੇ ਖੇਤ ਦੀ ਵੀਡੀਓ ਕਿੱਥੋਂ ਬਣੀ ਹੋਈ ਵੀਡੀਓ?
ਇਸੇ ਖੇਤ ਦੀ। ਇਸੇ ਜਗ੍ਹਾ ਤੋਂ ਬਣੀ ਹੋਈ ਸੀ।
ਬਣੀ ਹੋਈ ਹੈ ਜੀ। ਆਹ ਨਰਮਾ ਆਹ ਦੇਖੋ ਤੁਸੀਂ, ਜਿਹੜਾ ਕਹਿੰਦੇ ਸੀ ਪੰਜ ਸੱਤ ਦਿਨਾਂ ਦਾ ਨਰਮਾ ਹੈ, ਇਹ ਪੰਜ ਸੱਤ ਦਿਨਾਂ ਦਾ ਨਹੀਂ ਜੀ, ਇਹ ਕਮ ਸੇ ਕਮ ਡੇਢ ਮਹੀਨਾ ਹੋ ਗਿਆ ਸਾਨੂੰ ਨਰਮਾ ਬੀਜੇ।
ਹਾਂ।
ਅਸੀਂ ਇਸ ਸਾਲ ਹੀ ਲਈ ਆ ਮੁੱਲ ਤੇ ਅਸੀਂ ਇਸ ਸਾਲ ਹੀ ਪਹਿਲੇ ਸਾਲ ਹੀ ਅਸੀਂ ਬਿਜਾਈ ਕਰ ਰਹੇ ਹਾਂ।
ਅੱਛਾ, ਆਹ ਜਿਹੜਾ ਨਰਮਾ ਦਿਖਾਇਆ ਗਿਆ?
ਹਾਂਜੀ, ਇਹ ਨਰਮਾ ਦਿਖਾਇਆ ਗਿਆ।
ਜੇ- ਜੇ ਬਹਿ ਕੇ ਦਿਖਾਇਓ।
ਹਾਂਜੀ, ਆਹ ਦੇਖੋ ਜੀ, ਇਹ ਨਰਮਾ ਦਿਖਾਇਆ ਗਿਆ, ਇਹ ਕੋਈ ਪੰਜ ਸੱਤ ਦਸ ਦਿਨਾਂ ਦਾ ਨਹੀਂਗਾ, ਸਾਨੂੰ ਡੇਢ ਮਹੀਨਾ ਹੋ ਗਿਆ ਬਿਜਾਈ ਕੀਤੀ ਨੂੰ। ਤੇ ਉਹ ਦੇਖੋ ਜੀ ਪਿੱਛੇ ਟਾਲੀਆਂ, ਜਿਹੜੀ ਉਹ- ਉਸ ਵੀਡੀਓ ਵਿੱਚ ਟਾਲੀਆਂ ਵੀ ਦਿਖਦੀਆਂ ਆਪਾਂ ਨੂੰ ਪਿੱਛੇ।
ਹਾਂ।
ਠੀਕ ਹੈ ਜੀ, ਇਹ ਹੈਗੀ ਹੈ ਸਾਡੀ ਜ਼ਮੀਨ ਪਲਾਟਾਂ ਦੀ ਜ਼ਮੀਨ ਸਾਡੇ ਨਾਲ ਜ਼ਰੂਰ ਆ।
ਇੱਕ ਮਿੰਟ, ਆਪਾਂ ਜਾਣਕਾਰੀ ਤੇ ਆਉਣੀ ਹੈ। ਤੁਸੀਂ ਪਾਸਿਓਂ ਆ ਕੇ ਜ਼ਮੀਨ ਲਈ, ਤੁਹਾਡਾ ਪਿੰਡ ਕਿੱਥੋਂ ਦਾ ਤੇ ਨਾਂ ਕੀ ਹੈ?
ਹਾਂਜੀ। ਸਾਡਾ ਮੇਰਾ ਨਾਮ ਲੇਖਰਾਜ ਹੈ ਜੀ।
ਅੱਛਾ।
ਤੇ ਪਿੰਡ ਸਾਡਾ ਚੱਕ ਡੱਬੋ ਵਾਲਾ ਜੀ।
ਚੱਕ ਡੱਬ ਵਾਲਾ, ਜਲਾਲਾਬਾਦ ਚ ਹੀ ਪੈਂਦਾ?
ਹਾਂਜੀ, ਜਲਾਲਾਬਾਦ ਚ ਪੈਂਦਾ, ਤਹਿਸੀਲ ਅਰਨੀ ਵਾਲਾ ਲੱਗਦੀ ਸਾਨੂੰ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਇੱਥੇ ਆ ਕੇ ਜ਼ਮੀਨ ਲਈ ਮੁੱਲ, ਕਿੰਨੇ ਕਿੱਲੇ ਮੁੱਲ ਲਈ ਤੁਸੀਂ?
ਇਹ ਜੀ ਸਾਢੇ ਪੰਦਰਾਂ ਕਿੱਲੇ ਜੀ।
ਸਾਢੇ ਪੰਦਰਾਂ ਕਿੱਲੇ ਮੁੱਲ ਲੈਂਦੇ ਹੋ ਤੇ ਇੱਥੇ ਆ ਕੇ ਲੈਂਦੇ ਹੋ, ਤੇ ਪਹਿਲੀ ਵਾਰੀ ਖੇਤੀ ਕਰਦੇ ਹੋ?
ਹਾਂਜੀ ਹਾਂਜੀ, ਪਹਿਲੀ ਵਾਰੀ ਖੇਤੀ ਕੀਤੀ।
ਪਹਿਲੀ ਵਾਰੀ ਖੇਤੀ ਕਰਦੇ ਜੀ।
ਅੱਛਾ।
ਪਹਿਲੀ ਵਾਰੀ ਜੀ।
ਜਦੋਂ ਵੀਡੀਓ ਵੇਖੀ ਫਿਰ?
ਹਾਂਜੀ, ਫਿਰ ਅਸੀਂ ਪੜਤਾਲ ਕੀਤੀ ਵੀ ਸ਼ਾਇਦ ਕਿਤੇ ਪੰਚਾਇਤੀ ਜ਼ਮੀਨ ਨਾਲ ਲੱਗਦੀ ਹੈ, ਵੀ ਕਿਧਰੇ ਉਹ ਜ਼ਮੀਨ ਤਾਂ ਨਹੀਂ ਸਾਨੂੰ ਵੇਚੀ ਗਈ।
ਹੂੰ।
ਪਰ ਜਦੋਂ ਅਸੀਂ ਪੜਤਾਲ ਕੀਤੀ, ਸਾਨੂੰ ਮਤਲਬ ਕਿ ਕਲੀਅਰ ਹੋ ਗਿਆ ਵੀ ਇਹ ਵਾਕਿਆ ਹੀ ਪੰਚਾਇਤੀ ਜ਼ਮੀਨ ਜਿਹੜੀ ਹੈ ਉਹ ਨਾਲ ਲੱਗਦੀ ਹੈ, ਇਹ ਜ਼ਮੀਨ ਸਾਡੀ ਖੁਦ ਦੀ ਹੈ।
ਹੂੰ ਮਤਲਬ ਕਿ ਤੁਹਾਨੂੰ ਪਹਿਲਾਂ ਸ਼ੱਕ ਸੀਗਾ?
ਹਾਂ, ਪਹਿਲਾ ਸ਼ੱਕ ਸੀ ਸਾਨੂੰ ਵੀ ਜਿਹੜੀ ਇਹ ਵੀਡੀਓ ਪਾਈ ਜਾ ਰਹੀ ਹੈ ਵੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ।
ਹੂੰ
ਪਰ ਉਹ ਵੀਡੀਓ ਜਿਹੜੀ ਉਹਨਾਂ ਨੇ ਗਲਤ ਮਤਲਬ ਲੋਕੇਸ਼ਨ ਤੇ ਪਾਈ ਹੈ ਵੀ ਇਹ ਫਸਲ ਸਾਡੀ ਵਿਖਾ ਕੇ ਤੇ ਕਹਿ ਰਹੇ ਨੇ ਵੀ ਇਹ ਪੰਚਾਇਤੀ ਜ਼ਮੀਨ ਹੈ ਜੀ।
ਹੂੰ ਤੁਹਾਨੂੰ ਕਿਵੇਂ ਪਹਿਚਾਣ ਹੋਈ ਵੀ ਤੁਹਾਡੀ ਜ਼ਮੀਨ ਦੀ ਫਸਲ ਦਿਖਾਈ ਜਾ ਰਹੀ ਹੈ?
ਵੇਖੋ ਜੀ, ਇੰਨਾ ਵੱਡਾ ਨਰਮਾ ਕਿਸੇ ਦਾ ਵੀ ਨਹੀਂ ਹੈਗਾ, ਲਾਗੇ ਤਾਗੇ ਕੋਈ ਨਰਮਾ ਨਹੀਂ ਉੱਗਿਆ ਹੋਇਆ। ਫਿਰ ਸਾਡੇ ਖੇਤ ਦੀ ਲੋਕੇਸ਼ਨ ਪਿੱਛੇ ਟਾਹਲੀਆਂ ਆ ਰਹੀਆਂ ਨੇ, ਸਾਡੇ ਇੰਜਣ ਤੇ ਬੋਰ ਹੈਗਾ, ਨਾਲ ਨਾਲ ਸਾਡੇ ਆ ਝੋਨੇ ਦੀ ਡਰਿਲ ਫੇਰੀ ਹੋਈ ਹੈ ਜੀ।
ਅੱਛਾ, ਜਿਹੜਾ ਝੋਨਾ ਬੀਜਿਆ ਹੋਇਆ ਪਿਛਲੇ ਪਾਸੇ ਦੀ ਲੋਕੇਸ਼ਨ ਤੇ।
ਹਾਂਜੀ ਹਾਂਜੀ, ਹਾਂਜੀ।
ਅੱਛਾ, ਵੀ ਇਹ ਚੀਜ਼ ਇਹਦੇ ਵਿੱਚ ਆਈ?
ਹਾਂ, ਇਹ ਚੀਜ਼ ਵਿੱਚ ਆਈ ਜੀ।
ਹੂੰ।
ਹੋਰ ਕੋਈ ਲਾਗੇ ਤਾਗੇ ਇੱਥੇ ਇੰਜਣ ਬੋਰ ਕੋਈ ਵੀ ਨਹੀਂ ਹੈਗਾ ਜੀ, ਕੱਲਾ ਸਾਡਾ ਹੀ ਇੰਜਣ ਬੋਰ ਹੈ ਜੀ ਇੱਥੇ।
ਅੱਛਾ, ਜਦੋਂ ਤੁਹਾਨੂੰ ਜ਼ਮੀਨ ਵਿਖਾਈ ਗਈ ਸੀ, ਤੁਸੀਂ ਮੁੱਲ ਖਰੀਦੀ, ਉਦੋਂ ਆਹੀ ਲੋਕੇਸ਼ਨ ਵਿਖਾਈ ਗਈ?
ਆਹੀ ਲੋਕੇਸ਼ਨ।
ਹਜੇ ਤੁਸੀਂ ਕਲੀਅਰ ਕਰ ਲਿਆ ਵੀ ਇਹ ਤੁਹਾਡੀ ਹੋਈ, ਕਿਤੇ ਇਹ ਤਾਂ ਨਹੀਂ ਕਿ ਇਹ ਪੰਚਾਇਤੀ ਜ਼ਮੀਨ ਹੋਵੇ, ਇਹਦੀ ਬੋਲੀ ਚੱਲ ਰਹੀ ਹੋਵੇ ਤੇ ਉਹ ਚੀਜ਼ ਦਾ ਕਾਗਜ਼ਾਂ 'ਚ ਹੋਰ ਥਾਂ ਦੀ ਰਜਿਸਟਰੀ ਤਾਂ?
ਅਸੀਂ ਅਸੀਂ ਉਹਦੀ ਪੂਰੀ ਤਫਤੀਸ਼ ਕਰ ਲਈ ਹੈ ਜੀ, ਇਹ ਹੀ ਜ਼ਮੀਨ ਸਾਡੀ ਹੈ, ਕੋਈ ਪੰਚਾਇਤ ਦੀ ਜ਼ਮੀਨ ਨਹੀਂ ਹੈਗੀ ਹੈ।
ਕਲੀਅਰ ਕੀਤਾ?
ਹਾਂਜੀ, ਕਲੀਅਰ ਕੀਤਾ ਜੀ। ਸਾਡੇ ਨਾਮ ਹੀ ਇਹ ਰਜਿਸਟਰੀ ਹੈਗੀ ਹੈ, ਗਰਦੌਰੀ ਵੀ ਸਾਰਾ ਕੁਝ ਸਾਡੇ ਨਾਮ ਹੀ ਹੈ ਜੀ।
ਹੂੰ
ਹਾਂਜੀ, ਜੋ ਮਾਲਕ ਸੀਗੇ ਉਹਨਾਂ ਤੋਂ ਅਸੀਂ ਰਜਿਸਟਰੀ ਕਰਾਈ ਹੈ, ਉਹਨਾਂ ਨੂੰ ਪੈਸਾ ਅਸੀਂ ਪੂਰੇ ਦੇ ਚੁੱਕੇ ਹਾਂ ਤੇ ਉਹਨਾਂ ਨੇ ਸਾਡੇ ਨਾਲ ਰਜਿਸਟਰੀ ਕਰਾਤੀ ਹੈ।
ਹੂੰ
ਹਾਂਜੀ।
ਤੇ ਇਹ ਫਿਰ ਤੁਹਾਨੂੰ ਅਹ, ਕੀ ਕਹਿਣਾ ਕੀ ਚਾਹੁੰਦੇ ਤੇ ਪੱਖ ਕੀ ਰੱਖਣਾ ਚਾਹੁੰਦੇ?
ਪੱਖ ਇਹ ਵੀ ਜਿਹੜੀ ਇਹ ਵੀਡੀਓ ਬਣਾਈ ਗਈ ਗਲਤ ਹੈ ਸਾਰਾ ਸਾਰਾ। ਜੇ ਕੋਈ ਪੰਚਾਇਤੀ ਰੋਲਾ ਹੈ ਤੇ ਉਹ ਆਦੇ ਪੰਚਾਇਤੀ ਲੈਵਲ ਤੇ ਜਾ ਕੇ ਨਿਬੇੜਨ, ਵੀ ਸਾਡੇ ਵਾਣ ਦੇ ਵਿੱਚ ਤਾਂ ਇਸ ਤਰ੍ਹਾਂ ਜਾ ਕੇ ਵੀਡੀਓ ਨਾ ਬਣਾਉਣ,
ਹੂੰ
ਜਿਹੜਾ ਕਿ ਸਰਾਸਰ ਗਲਤ ਹੈ ਜੀ।
ਅੱਛਾ।
ਹਾਂਜੀ।
ਇਹਦੇ ਨਾਲ ਪਲਾਟ ਹੋਰ ਕਿਹੜੇ ਲੱਗਦੇ ਆ, ਪਤਾ ਕੁਛ?
ਪਲਾਟ ਪਲਾਟ ਜੀ ਇੱਕ ਤਾਂ ਇਹ ਸੜਕ ਦੀ ਕੰਨੀ ਲੱਗਦਾ ਜੀ, ਇਸ ਸਾਈਡ ਜਿਸ ਸਾਈਡ ਦਾਣਾ ਮੰਡੀ ਹੈਗੀ।
ਅੱਛਾ।
ਬਾਕੀ ਕੋਈ ਰਕਬਾ ਉਧਰ ਕਲੋਨੀਆਂ ਦੇ ਲਾਗੇ ਲੱਗਦਾ, ਪਰ ਸਾਨੂੰ ਪੂਰਾ ਕਲੀਅਰ ਨਹੀਂ ਹੈਗਾ ਵੀ ਕਿਹੜੇ ਕਿਹੜੇ ਉਹਨਾਂ ਦੀ ਪ- ਜਿਹੜੀ ਪੰਚਾਇਤੀ ਜ਼ਮੀਨ ਹੈਗੀ, ਕਿਉਂਕਿ ਸਾਨੂੰ ਹੈਗਾ ਪਹਿਲਾ ਸਾਲ ਇੱਥੇ।
ਅੱਛਾ।
ਹਾਂ, ਉਂਝ ਵੇ ਦੱਸਦੇ ਆ ਵੀ ਇਹ ਪੰਚਾਇਤੀ ਜ਼ਮੀਨ ਜਿਹੜੀ ਹੈ ਦਾਣਾ ਮੰਡੀ ਦੇ ਸਾਹਮਣੇ ਹੈਗੀ ਹੈ ਤੇ ਕੁਝ ਕੁ ਰਕਬਾ ਉਹ ਪੰਚਾਇਤੀ ਪਲਾ- ਆਹ ਜਿਹੜੇ ਕਲੋਨੀ ਹੈਗੀ ਉਹਨਾਂ ਦੇ ਲਾਗੇ ਹੈਗੀ।
ਹੂੰ ਇਹ ਐਸ ਲੋਕੇਸ਼ਨ ਤੋਂ ਬਣਾਈ ਗਈ ਵੀਡੀਓ ਐ ਸੜਕ?
ਹਾਂਜੀ ਹਾਂਜੀ, ਇਸ ਸੜਕ ਤੋਂ ਉੱਤਰ ਕੇ ਜਿਹੜੀ ਹੈ ਜੀ, ਇਸ ਸੜਕ ਤੋਂ ਹੀ ਉੱਤਰ ਕੇ ਲੁਕੇ ਇੱਥੋਂ ਬਣਾਈ ਗਈ ਵੀਡੀਓ ਜੀ।
ਅੱਛਾ।
ਹਾਂਜੀ।
ਐਡਾ ਨਰਮਾ ਕਿਸੇ ਦਾ ਨਹੀਂ ਹੈਗਾ। ਆਪਾਂ ਇੱਕ ਤਾਂ ਨਰਮਾ ਦਿਖਾ ਦਿੰਨੇ ਆ। ਹਾਂਜੀ।
ਪੂਰੇ ਵਾਹਣ ਕਿਸੇ ਵੀ ਚਲੇ ਜਾਓ ਜੀ, ਐਡਾ ਨਰਮਾ ਕਿਸੇ ਦਾ ਵੀ ਨਹੀਂ ਹੈਗਾ ਜੀ। ਸਾਨੂੰ ਡੇਢ ਪੌਣੇ ਦੋ ਮਹੀਨੇ ਹੋ ਗਏ ਜੀ ਨਰਮਾ ਬੀਜੇ ਨੂੰ, ਤੇ ਇਸ ਤਰ੍ਹਾਂ ਦੀ ਖੇਤੀ ਕਿਸੇ ਵੀ ਏਰੀਏ ਦੇ ਵਿੱਚ ਤੁਸੀਂ ਦੇਖ ਲਓ ਵੀ ਲਾਗੇ ਤੱਕ ਕਿਧਰੇ ਵੀ ਅੱਜ ਖੇਤੀ ਨਹੀਂ ਹੈਗੀ।
ਹੂੰ ਹੂੰ ਇਹਦਾ ਮਤਲਬ ਉਹਨਾਂ ਨੂੰ ਭੁਲੇਖਾ ਪਿਆ।
ਹਾਂ, ਉਹਨਾਂ ਨੂੰ ਭੁਲੇਖਾ ਲੱਗਿਆ ਜਾਂ ਉਹਨਾਂ ਨੇ ਜਾਣਬੁੱਝ ਕੇ ਬਣਾਈ, ਇਸ ਬਾਰੇ ਸਾਨੂੰ ਨਹੀਂ ਪਤਾ ਜੀ।
ਆਪਾਂ ਉਹ ਜਿੱਥੇ ਜ਼ਮੀਨ ਦੇ ਵਿੱਚ ਖੜੇ ਹੋਏ ਸੀ, ਜਿਹਨੂੰ ਪੰਚਾਇਤੀ ਜ਼ਮੀਨ ਦੱਸਿਆ ਜਾ ਰਿਹਾ ਸੀ, ਆਪਾਂ ਉਹਨਾਂ ਨਾਲ ਵੀ ਲੇਖਰਾਜ ਜੀ ਨਾਲ ਗੱਲਬਾਤ ਕੀਤੀ ਆ। ਅਸਲ ਦੇ ਵਿੱਚ ਰੌਲਾ ਹੈ ਕੀ ਆ, ਉਲਝਦਾ ਜਾਂ ਕਿਉਂ ਕੇਸ ਜਾ ਰਿਹਾ? ਇੱਕ ਇੱਥੇ ਵੀਡੀਓ ਵੀ ਵਾਇਰਲ ਹੋਈ ਸੀ ਟਰੈਕਟਰ ਦੇ ਵਿੱਚ ਜ਼ਮੀਨ ਵਾਹੁੰਦਿਆਂ ਦੀ। ਉਹ ਕਿਹੜੀ ਜ਼ਮੀਨ ਦੇ ਵਿੱਚ ਟਰੈਕਟਰ ਵਾਹਿਆ ਜਾ ਰਿਹਾ ਸੀ, ਜਾਂ ਜਿਹੜੀ ਐਸਸੀ ਕੋਟੇ ਦੀ ਜ਼ਮੀਨ ਸੀਗੀ, ਕੀ ਉਹ ਐਸਸੀ ਭਾਈਚਾਰੇ ਦੇ ਲੋਕਾਂ ਨੂੰ ਮਿਲੀ ਆ? ਆਪਣੇ ਨਾਲ ਹੋਰ ਵੀ ਜਿਹੜੇ ਇੱਥੇ ਪਲਾਟ ਬੀਜੇ ਹੋਏ ਉਹ ਵੇਖ ਕੇ ਆ ਗਏ ਆ, ਆਪਾਂ ਗੱਲਬਾਤ ਕਰਦੇ ਆ। ਤੁਹਾਡੇ ਕੋਲ ਵੀ ਇੱਥੇ ਜ਼ਮੀਨ ਆ?
ਹਾਂਜੀ, ਮੇਰੇ ਕੋਲ ਪੰਜ ਕਿੱਲੇ ਐਸਸੀ ਪਲਾਟ ਹੈ ਜੀ।
ਐਸਸੀ ਆ ਨਾਲ ਲੱਗਦਾ ਜਿਹੜਾ?
ਹਾਂਜੀ, ਉਹ ਸੜਕ ਪਾਰ ਜਿਹੜਾ ਉਹ ਜਿੱਥੇ ਬੋਰ ਹੈ ਜੀ।
ਅੱਛਾ।
ਉਹ ਪੰਜ ਕਿੱਲੇ ਦਾ ਪਲਾਟ ਮੇਰੇ ਕੋਲ ਹੈ ਜੀ।
ਅੱਛਾ।
ਹਾਂਜੀ।
ਤੁਹਾਡੇ ਕੋਲ ਆ?
ਹਾਂਜੀ।
ਤੁਸੀਂ ਐਸਸੀ ਹੋ, ਕਿਸੇ ਨੂੰ ਗਾਂਹ ਬਜਾਈ ਬੈਠੇ ਹੋ ਜਾਂ ਕੀ ਸਿਸਟਮ ਆ?
ਨਹੀਂ ਜੀ, ਮੈਂ ਪੰਜ ਕਿੱਲੇ ਪਲਾਟ ਲਿਆ ਸੀ, ਮੈਨੂੰ ਕੁਝ ਪੈਸੇ ਦੀ ਰਕਮ ਦੀ ਜ਼ਰੂਰਤ ਸੀਗੀ, ਉਹ ਫਿਰ ਇਹਨਾਂ ਨਾਲ ਮੈਂ ਰਲ ਮਿਲ ਕੇ ਤੇ ਉਹ ਇਹਨਾਂ ਨਾਲ ਇਕੱਠਾ ਹੀ ਬੀਜਿਆ ਜੀ।
ਅੱਛਾ।
ਹਾਂਜੀ।
ਮਤਲਬ ਕਿ ਬੋਲੀ ਤੁਹਾਡੇ ਨਾਲ?
ਬੋਲੀ ਮੇਰੇ ਨਾਲ ਜੀ।
ਕਾਗਜ਼ੀ ਪੱਤਰੀ ਤੁਸੀਂ ਹੋ?
ਹਾਂਜੀ ਹਾਂਜੀ।
ਠੀਕ ਹੈ। ਤੁਹਾਡੇ ਕੋਲ ਵੀ ਜ਼ਮੀਨ ਆ?
ਹਾਂਜੀ ਹਾਂਜੀ, ਮੇਰੇ ਨਾਲ ਹੀ ਜ਼ਮੀਨ ਹੈ ਜੀ।
ਹਾਂ।
ਤੇ ਦੋ ਕਿੱਲੇ ਮੇਰੇ ਕੋਲ ਜ਼ਮੀਨ ਆ ਇੱਥੇ ਨਾਲ ਲੱਗਦੇ ਜੀ, ਤੇ ਤਿੰਨ ਸਾਢੇ ਤਿੰਨ ਕਿੱਲੇ ਇੱਧਰ ਪਲਾਟ ਹੈਗਾ ਜੀ, ਜੋ ਕਿ ਆਪਣੇ ਸਰਜੀਤ ਸਿੰਘ ਉਹ- ਉਹ ਵੀ ਏਸੀ ਹੈ ਜੀ, ਉਹਨੇ ਲਿਆ ਸੀਗਾ ਤੇ ਉਹਨੇ ਨਹੀਂ ਰੱਖਿਆ ਜੀ। ਉਹ ਜੋ ਕਿ ਉਹ ਪਲਾਟ ਅਸੀਂ ਦੋ ਜਣੇ ਨੇ ਰਲ ਕੇ ਬੀਜਿਆ, ਇੱਕ ਮੈਂ ਤੇ ਇੱਕ ਬਾਈ ਦਾ ਸੀਰੀ ਹੈਗਾ ਜੀ।
ਅੱਛਾ।
ਅਸੀਂ ਰਲ ਕੇ ਬੀਜਿਆ ਉਹ ਪਲਾਟ।
ਜਿਹੜੀ ਉਹ ਵੀਡੀਓ ਵਾਇਰਲ ਹੋਈ ਸੀ, ਉਹ ਤੁਸੀਂ ਸੀ ਟਰੈਕਟਰ ਦੇ ਉੱਤੇ ਜਿਹੜੀ ਤੁਹਾਡੇ ਨਾਲ ਗੱਲ ਕਰਦਾ ਵਿਸ਼ਵਦੀਪ ਸੀਗਾ ਜਿਹੜਾ ਆਇਆ?
ਹਾਂਜੀ ਹਾਂਜੀ ਵੀਰੇ।
ਹਾਂ।
ਮੈਂ ਜ਼ਮੀਨ ਵਾਹ ਰਿਹਾ ਸੀਗਾ ਤੇ ਉਹ ਆਏ ਗੱਡੀ ਤੇ, ਉਹਨਾਂ ਨੇ ਮੇਰੇ ਨਾਲ ਕੋਈ ਜ਼ਿਆਦਾ ਗੱਲਬਾਤ ਨਹੀਂ ਕੀਤੀ। ਉਹ ਆ ਕੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਪਲਾਟ ਐਸੀ ਆ? ਮੈਂ ਕਿਹਾ ਵੀ ਐਸੀ ਆ। ਅਗੇ ਤੂੰ ਕਿਵੇਂ ਵਾਹੀ ਜਾਂਦਾ? ਮੈਂ ਕਿਹਾ ਵੀ ਉਹ ਇੱਕ ਪੂਰਨ ਸਿੰਘ ਤੇ ਇੱਕ ਮੇਰਾ ਜਿਹੜਾ ਬੰਦਾ ਕੰਮ ਵਾਲਾ, ਉਹਨਾਂ ਨੂੰ ਰਲ ਕੇ ਮੈਂ ਲੈ ਕੇ ਦਿੱਤਾ, ਕਿਉਂ ਉਹ ਪਲਾਟ ਸਰਜੀਤ ਸਿੰਘ ਦੇ ਨਾਮ ਤੇ ਛੁੱਟਿਆ ਸੀ ਤੇ ਸਰਜੀਤ ਸਿੰਘ ਨੇ ਜ਼ਮੀਨ ਦੇ ਪੈਸੇ ਨਹੀਂ ਭਰੇ। ਉਹਨਾਂ ਨੇ ਆਖਿਆ ਵੀ ਤੁਸੀਂ ਜਿਵੇਂ ਮਰਜ਼ੀ ਕਰ ਲਓ, ਤੁਸੀਂ ਜਿਹਨੂੰ ਮਰਜ਼ੀ ਦੇ ਦਿਓ। ਉਹਦੇ 'ਚ ਆ ਪੂਰਨ ਸਿੰਘ ਤੇ ਮੇਰਾ ਬੰਦਾ ਜਿਹੜਾ ਕੰਮ ਵਾਲਾ, ਉਹਨਾਂ ਨੇ ਦੋਨਾਂ ਨੇ ਉਹ ਮੰਨ ਲਓ ਰੱਖਿਆ ਤੇ ਜ਼ਮੀਨ ਉਹਨਾਂ ਦੀ ਮੈਂ ਵਾਹ ਕੇ ਦੇ ਰਿਹਾ ਸੀ।
ਹੂੰ ਇਹ ਕਿੰਨੀ ਤਰੀਕ ਦੀ ਗੱਲ ਜੋ ਜ਼ਮੀਨ ਵਾਹ ਰਹੇ ਤੇ ਬੋਲੀ ਕਿੰਨੀ ਤਰੀਕ ਨੂੰ ਹੁੰਦੀ ਹੈ?
ਸੱਤ ਤਰੀਕ ਦੀ। ਉਨੱਤੀ ਤਰੀਕ ਨੂੰ। ਉਨੱਤੀ ਪਿਛਲੇ ਮਹੀਨੇ ਉਨੱਤੀ ਤਰੀਕ ਨੂੰ।
ਉਨੱਤੀ ਅੱਛਾ।
ਤੇ ਸੱਤ ਤਰੀਕ ਇਸੇ ਮਹੀਨੇ ਸੱਤ ਤਰੀਕ ਦੀ ਉਹ ਮੈਂ ਜਿਹੜੀ ਜ਼ਮੀਨ ਵਾਹ ਰਿਹਾ ਸੀ।
ਉਹ ਤਾਂ ਕਹਿੰਦੇ ਨਰਮਾ ਐਡਾ ਐਡਾ ਹੋ ਗਿਆ, ਇਹ ਨਰਮਾ ਕਿਹੜਾ?
ਆਹ ਤਾਂ ਜੀ ਆਹ ਬਾਈ ਦਾ ਨਰਮਾ ਜਿਹੜਾ ਖੜੇ, ਉਹ ਦ- ਜ਼ਮੀਨ ਤੁਹਾਨੂੰ ਦਿਖਾ ਦਿੰਦੇ, ਉਹ ਤਾਂ ਬਿਲਕੁਲ ਵਿਹਲੀ ਪਈ। ਉਹ ਤਾਂ ਸੱਤ ਤਰੀਕ ਨੂੰ ਤਾਂ ਮੈਂ ਵਾਹ ਰਿਹਾ ਸੀ, ਸੱਤ ਤਰੀਕ ਨੂੰ ਉਹ 'ਚ ਨਰਮਾ ਕਿਵੇਂ ਹੋ ਗਿਆ ਜੀ? ਦੂਜੀ ਜਿਹੜੀ ਪਲਾਟ ਵਾਲੀ ਜ਼ਮੀਨ ਆ, ਉਧਰਲੇ ਪਾਸੇ ਜ਼ਮੀਨ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਨਰਮਾ ਉੱਥੇ ਵੀ ਹੈਗਾ। ਉੱਥੇ ਇਦੂ ਉੱਤੇ ਨਰਮਾ ਨਹੀਂ ਹੈਗਾਗਾ। ਉਹ ਵੀਹ ਦਿਨ ਜਿਹੜੀ ਅੱਜ ਉੱਨੀ ਦਿਨ ਹੋ ਗਏ ਆ ਜਦੋਂ ਬੋਲੀ ਹੋਈ ਨੂੰ, ਉੱਨੀ ਦਿਨਾਂ ਦਾ ਨਰਮਾ ਉੱਥੇ ਕੋਈ ਦੋ ਦੋ ਤਿੰਨ ਤਿੰਨ ਚਾਰ ਚਾਰ ਪੱਤਿਆਂ ਵਾਲਾ ਹੋ ਹੀ ਜਾਂਦਾ। ਇਹ ਤਾਂ ਆਮ ਸਾਰੇ ਜ਼ਿਮੀਂਦਾਰਾਂ ਨੂੰ ਹੀ ਪਤਾ ਵੀ ਵੀਹ ਦਿਨ ਉੱਨੀ ਦਿਨ ਹੋ ਗਏ ਆ, ਅੱਜ ਸੋਲਾਂ ਤਰੀਕ ਹੋ ਗਈ, ਉਦੋਂ ਤਿੰਨ ਦਿਨ ਪਹਿਲਾਂ ਦੇ ਬੀਜਿਆ ਪਿਆ, ਯਾਨੀ ਕਿ ਉੱਨੀ ਦਿਨ ਹੋ ਗਏ ਆ। ਬਾਕੀ ਉਹ ਸਾਰੇ
ਵਿਸ਼ਵਦੀਪ ਦੀ ਮਾਤਾ ਨੇ ਆ ਕੇ ਇੱਕ ਵੀਡੀਓ ਦਿਖਾਈ ਹੈ, ਉਹ ਕਹਿੰਦੀ ਵੀ ਐਡਾ ਐਡਾ ਨਰਮਾ ਹੈ, ਸ਼ਾਇਦ ਐਡਾ ਐਡਾ ਨਰਮਾ ਦੱਸਿਆ ਜਾ ਰਿਹਾ, ਕਿ ਐਸੇ ਜ਼ਮੀਨ ਦੀ ਵੀਡੀਓ?
ਜੀ ਜੀ, ਇੱਥੇ ਹੀ ਖੜ ਕੇ ਬਣੀ ਆ। ਆ ਮਗਰ ਟਾਲੀਆਂ, ਉਹ ਬੋਰ ਦੀ ਬੋਰ ਚੱਲੀ ਜਾਂਦਾ ਸੀ, ਇੱਥੋਂ ਉੱਤਰ ਕੇ ਇੱਥੋਂ ਦੀ ਵੀਡੀਓ ਬਣੀ ਵੀ ਆ। ਜਿਹੜਾ ਨਰਮਾ ਤੋਂ ਦਿਖਾ ਰਹੇ ਆ ਐਡਾ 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 ਜੇ ਨਰਮਾ ਸਾਰੇ ਪਲਾਟਾਂ 'ਚ ਜਿੰਨੀ ਵੀ ਜ਼ਮੀਨ ਆ ਅਠਾਈ ਕਿੱਲੇ ਕਿਤੇ ਵੀ ਹੋਵੇ ਤੇ ਦੇ ਅੰਦਰ ਆ ਬਾਈ ਕੀ ਜ਼ਮੀਨ ਆ ਇਹ ਇਹ ਬਾਈ ਪਹਿਲੇ ਸਾਲ ਪਹਿਲੇ ਸਾਲ ਇਹਨਾਂ ਨੇ ਜ਼ਮੀਨ ਲਈ ਇੱਥੇ ਆ ਕੇ ਤੇ ਇਹਨਾਂ ਦਾ ਪਿੰਡ ਚੱਕ।
ਬਾਈ ਬਾਹਰੋਂ ਆਏ ਆ ਦੱਸ ਰਹੇ ਇਹ ਕਹਿੰਦੇ ਸੀ ਸਾਨੂੰ ਤਾਂ ਇਹ ਵੀ ਚੱਕਰ ਪੈ ਗਿਆ ਕਿ ਪਤਾ ਨਹੀਂ ਵੀ ਜ਼ਮੀਨ ਪੰਚਾਇਤੀ ਨਾ ਕਿਸੇ ਨੇ ਵਹਾ ਦਿੱਤੀ ਹੋਵੇ ਪੈਸੇ ਲੈ ਕੇ ਹੁਣ।
ਜੀ, ਇਹਨਾਂ ਨੂੰ ਸ਼ੱਕ ਸੀ, ਜਦੋਂ ਵੀਡੀਓ ਇਹਨਾਂ ਨੇ ਕਿਤੇ ਦੇਖੀ ਹੋਣੀ, ਉਹਨਾਂ ਨੂੰ ਲੱਗਿਆ ਵੀ ਸਾਡੀ ਜ਼ਮੀਨ ਆ, ਇਹ ਆਖੀ ਜਾਂਦੇ ਪੰਚਾਇਤੀ ਜ਼ਮੀਨ ਆ। ਫਿਰ ਇਹਨਾਂ ਨੇ ਆਪਦਾ ਵੈਰੀਫਾਈ ਕਲੀਅਰ ਕੀਤਾ, ਫਿਰ ਇਹਨਾਂ ਨੂੰ ਲੱਗਿਆ ਵੀ ਨਹੀਂ, ਉਹ ਜਿਹੜੀ ਵੀਡੀਓ ਹੀ ਗਲਤ ਪਈ ਗਈ ਆ, ਉਹ ਜਾਣੀ ਕਿ ਇਹਨਾਂ ਦਾ ਪਰਸਨਲ ਵਾਹਣ ਹੈ ਇਹ।
ਹੂੰ
ਬਸ ਪੰਚਾਇਤੀ ਜ਼ਮੀਨ ਪਰਲੇ ਪਾਸੇ ਆ, ਤੁਸੀਂ ਦਿਖਾ ਸਕਦੇ ਹੋ ਤੁਹਾਨੂੰ ਜਿਹਦੇ ਚੋਂ
ਇਹ ਹੁਣ ਤੁਹਾਡੇ ਕਿੰਨੇ ਟੋਟੇ ਕਿੰਨੇ ਇੱਥੇ?
ਅਠਾਈ ਕਿੱਲੇ ਤਿੰਨ ਕਨਾਲਾਂ ਜ਼ਮੀਨ ਆ ਟੋਟਲ,
ਅਠਾਈ ਕਿੱਲੇ ਤਿੰਨ ਕਨਾਲਾਂ, ਤੇ ਐਸੀ ਕੋਟੇ ਚ ਕਿੰਨੇ ਜਾਂਦੇ? ਦਸ ਕਿੱਲੇ।
ਦਸ ਕਿੱਲੇ, ਤਿੰਨ ਪਲਾਟ ਐਸੀ ਕੋਟੇ 'ਚ ਉਹ ਜਾਣੀ ਕਿ ਆ ਤਿੰਨ ਬੰਦਿਆਂ ਦੇ ਨਾਂ ਤੇ ਐਸੀ ਟੁੱਟੇ ਹੋਏ ਆ, ਜਿਹੜੇ ਦੂਜੇ ਪਲਾਟ ਚਾਰ ਕਿੱਲੇ ਆ ਬਿਲਕੁਲ ਆ ਸੜਕ ਦੇ ਨਾਲ ਬਿਲਕੁਲ ਆ ਵਿਹਲਾ ਹੀ ਪਿਆ ਜਿਹੜਾ ਵਿਹਲਾ ਵਣ ਪਿਆ ਆ ਨਾੜ ਪਿਆ ਉਹ ਵੀ ਤੇ ਆ ਨਾੜ ਵਾਲਾ ਵੀ ਵਿਹਲਾ ਪਿਆ ਜੀ।
ਅੱਛਾ ਅੱਛਾ, ਤੇ ਉਹ ਜਿਹੜਾ ਪਲਾਟ ਤੁਸੀਂ ਬੀਜ ਰਹੇ ਸੀ ਇਧਰਲੇ ਪਾਸੇ ਸੀ ਕਿਤੇ? ਅੱਛਾ, ਜਿਹੜਾ ਵਗਿਆ ਪਿਆ ਵਣ। ਅੱਛਾ, ਜਿੱਥੇ ਆ ਟੈਂਪੂ ਜਾਂਦਾ ਤੇ ਪਰਲੇ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਿਓ ਵੀ ਉਹ ਜਿਹੜਾ ਵਾ- ਅ, ਵਾਹਣ ਹੈਗਾ ਉਹ ਜਿਹੜਾ ਪ- ਪੰਚਾਇਤੀ ਆ।
ਇਹ ਵੀ ਉਹੀ ਜ਼ਮੀਨ ਆ ਜਿਹੜੀ ਜੀ ਪੰਚਾਇਤੀ ਆ, ਉਹ ਵਿਹਲਾ ਪਿਆ ਤੇ ਤਾਂ ਨਾੜ ਪਿਆ ਅਜੇ ਮਤਲਬ ਵਾਹਿਆ ਨਹੀਂਗਾ।
ਅੱਛਾ,
ਉਹ ਪਰਲਾ ਮੇਰਾ ਜਿਹੜਾ ਸੱਤ ਤਰੀਕ ਨੂੰ ਵੀਡੀਓ ਵਾਹੁਣ ਲਈ ਸੀ, ਉਹ ਪਰਲੇ ਵਾਹਣ ਜਿਹੜਾ ਉਹ ਵਾਹ ਕੇ ਰੱਖਿਆ ਪਿਆ।
ਹੁਣ ਤਾਂ ਸੰਤੁਸ਼ਟੀ ਹੋ ਗਈ ਤੁਹਾਨੂੰ ਵੀ ਤੁਹਾਡਾ ਵਾਹਣ ਹੀ ਆ?
ਬਿਲਕੁਲ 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 ਹੀ ਸੰਤੁਸ਼ਟੀ ਹੋ ਗਈ ਜੀ।
ਹਾਂਜੀ ਹਾਂਜੀ
ਅੱਛਾ
ਹਾਂਜੀ, ਸਾਨੂੰ ਤਾਂ ਇਹ ਲੱਗਦਾ ਸੀ ਵੀ ਸ਼ਾਇਦ ਕਿਤੇ ਸਾਡੇ ਨਾਲ ਹੀ ਧੋਖਾਧੜੀ ਨਾ ਹੋ ਗਈ ਹੋਵੇ ਵੀ ਜਿਹਨੂੰ।
ਅੱਛਾ, ਤੁਸੀਂ ਜ਼ਮੀਨ ਕਿੱਥੋਂ ਲਈ ਸੀ, ਕਿੱਥੋਂ ਦਾ ਬੰਦਾ ਸੀ ਉਹ?
ਇਹ ਹਰਿਆਣੇ ਦੇ ਹੈ ਜੀ, ਪਿੰਕੀ ਗੁਪ ਹਾਂਜੀ ਨਾ, ਹਰਿਆਣੇ ਦੀ ਪਾਰਟੀ ਸੀ, ਪਿੰਕੀ ਗੁਪਤਾ ਹੈ ਉਹਨਾਂ ਕੋਲ।
ਅੱਛਾ, ਹਰਿਆਣੇ ਦੀ ਇੱਕ ਪਾਰਟੀ ਸੀਗੀ। ਅੱਛਾ, ਉਹ ਅੱਛਾ, ਨਹੀਂ ਚਲੋ ਜੋ ਵੀ ਨਾਮ ਆ ਉਹਦੇ ਤੁਸੀਂ ਪਾਰਟੀ ਤੋਂ ਜ਼ਮੀਨ ਤੁਸੀਂ ਲੈ ਲਈ, ਜਦੋਂ ਵੀਡੀਓ ਵੇਖੀ ਤੁਹਾਨੂੰ ਭੁਲੇਖਾ ਲੱਗ ਗਿਆ।
ਹਾਂਜੀ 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 ਹਾਂ, ਸਾਨੂੰ ਭੁਲੇਖਾ ਲੱਗ ਗਿਆ ਵੀ ਕਿਧਰੇ ਸਾਨੂੰ ਗਲਤ ਨਾ ਨਹੀਂ ਮਤਲਬ ਜ਼ਮੀਨ ਵੇਚਤੀ ਉਹਨਾਂ ਨੇ।
ਹੂੰ
ਫਿਰ ਅਸੀਂ ਇਹਦੀ ਤਫਤੀਸ਼ ਕੀਤੀ, ਵਾਕਿਆ ਹੀ ਜ਼ਮੀਨ ਜਿਹੜੀ ਸੀ ਉਹ ਸਾਡੀ ਹੀ ਜ਼ਮੀਨ ਹੀ ਨਿਕਲੀ, ਇਹ ਪੰਚਾਇਤੀ ਜ਼ਮੀਨ ਨਹੀਂ ਸੀ।
ਹੂੰ ਤੁਹਾਨੂੰ ਕਦੋਂ ਪਤਾ ਲੱਗਿਆ ਫਿਰ ਇਹ ਰੌਲੇ ਦਾ?
ਇਹ ਤਾਂ ਦੋ ਤਿੰਨ ਦਿਨ ਪਹਿਲਾਂ ਵੀਡੀਓ ਵੇਖੀ ਜੀ, ਉਹਦੇ 'ਚ ਦੋ ਕੁ ਦਿਨ ਹੋ ਗਿਆ ਵਾਇਰਲ ਹੋਈ ਸੀ ਵੀਡੀਓ, ਤੇ ਮੈਂ ਉਹਦੇ ਦੇਖਿਆ ਵੀ ਇਹ ਲ- ਜ਼ਮੀਨ ਤਾਂ ਆਪਣੀ ਹੈਗੀ ਹੈ ਵੀ, ਕਿਉਂਕਿ ਆਪਦੇ ਖੇਤ ਦਾ ਵਾਹਣ ਦਾ ਪਤਾ ਲੱਗ ਜਾਂਦਾ। ਸਾਡੇ ਇੰਜਣ ਚੱਲ ਰਿਹਾ ਸੀ, ਪਿੱਛੇ ਦੇਖਿਆ ਵੀ ਟਾਹਲੀਆਂ ਜ਼ਮੀਨ, ਮੈਂ ਕਿਹਾ ਵੀ ਇੱਧਰ ਲਾਗੇ ਤਾਗੇ ਨਰਮਾ ਤਾਂ ਜਿਹਾ ਹੈ ਨਹੀਂ ਜਿੱਥੋਂ ਦੀ ਉਹ ਵੀਡੀਓ ਪਾਈ ਗਈ।
ਹੂੰ ਹੂੰ
ਫਿਰ ਅਸੀਂ ਆ ਕੇ ਇੱਥੇ ਚੰਗੀ ਤਰ੍ਹਾਂ ਵੀਡੀਓ ਨਾਲ ਮਿਲਾਨ ਕੀਤਾ, ਦੇਖਿਆ ਵੀ ਵਾਹਣ 'ਚ ਆਪਣੇ ਵੀਡੀਓ ਪਾਈ ਹੋਈ। ਫਿਰ ਅਸੀਂ ਜਾ ਕੇ ਮਤਲਬ ਤਹਿਸੀਲ ਤੋਂ ਆਦਾ ਪਟਵਾਰੀ ਤੋਂ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਕਿਹਾ ਨਹੀਂ, ਵਾਕਈ ਇਹ ਤੁਹਾਡਾ ਵਾਹਣ ਹੀ ਹੈ, ਮਤਲਬ ਇੱਕ ਪੰਚਾਇਤੀ ਵਾਹਣ ਨਹੀਂ ਹੈਗਾ।
ਹੂੰ
ਹਾਂਜੀ
ਅੱਛਾ, ਹੁਣ ਸੰਤੁਸ਼ਟੀ ਹੋ ਗਈ?
ਹਾਂਜੀ ਸਰ, ਸੰਤੁਸ਼ਟੀ ਹੋ ਗਈ ਜੀ।
ਹੂੰ
ਸਾਨੂੰ ਤਾਂ ਇਹ ਡਰ ਸੀ ਸਾਡੇ ਨਾਲ ਕਿਤੇ ਫਰੋਡੀ ਹੋ ਗਈ। ਪੰਦਰਾਂ ਸਾਢੇ ਪੰਦਰਾਂ ਕਿੱਲੇ ਵਾਹਣਾ, ਕਰੋੜਾਂ ਦਾ ਸੌਦਾ ਸੀ, ਅਸੀਂ ਤਾਂ ਕਿਹਾ ਕਿਤੇ ਪੰਚਾਇਤੀ ਬਾਤ ਹੀ, ਜਿਹਨੇ ਨੇ ਪੈਸੇ ਲੈ ਲਏ ਉਹ ਤਾਂ ਅੱਜ ਕਿਹੜਾ ਤੇ ਅਸੀਂ ਹਾਂਜੀ ਹੱਥੇ ਨਹੀਂ ਆਉਣਾ।
ਹੂੰ ਵੀ ਹੱਥੀਂ ਨਹੀਂ ਆਉਣਾ।
ਪਰ ਉਹਨਾਂ ਨੂੰ ਵੀ ਅਸੀਂ ਪੁੱਛਿਆ, ਉਹ ਕਹਿੰਦੇ ਨਹੀਂ ਆਪਣੀ ਆ, ਤੁਸੀਂ ਇਹਦੀ ਤਫਤੀਸ਼ ਕਰੋ। ਅਸੀਂ ਸਾਰੀ ਪੁੱਛ-ਦੱਸ ਕੀਤੀ ਹੈ, ਇਹ ਵਾਹਨ ਸਾਡਾ।
ਮਤਲਬ ਕਿ ਵੀਡੀਓ ਤੋਂ ਪੂਰੀ ਤਰ੍ਹਾਂ ਡਰ ਗਏ ਸੀ ਤੁਸੀਂ ਵੀ ਧੋਖਾ ਹੋ ਗਿਆ ਤੁਹਾਡੇ ਨਾਲ।
ਹਾਂਜੀ, ਵੀਡੀਓ ਤੋਂ ਹਾਂਜੀ ਧੋਖਾ ਹੋ ਗਿਆ ਜੀ।
ਹਾਂ ਹਾਂ, ਅੱਜ ਕੱਲ ਤਾਂ ਧੋਖਾ ਤਾਂ ਹੱਥ ਨਾਲ ਹੱਥ ਕਰ ਜਾਂਦਾ।
ਆਮ ਜੀਆਂ ਗੱਲਾਂ ਜੀ ਧੋਖੇ ਸੁਣੀ ਜਾਂਦੇ। ਅਸੀਂ ਕਿਹਾ ਵੀ ਆ ਹੱਥ ਨਾਲ ਹੱਥ ਕਰ ਜਾਂਦਾ, ਅਸੀਂ ਕਿਹਾ ਕਿਤੇ ਸਾਡੇ ਨਾਲ ਵੀ ਧੋਖਾ ਹੋ ਗਿਆ।
ਹਾਂ
ਹੁਣ ਸਾਨੂੰ ਇਹ ਆ ਵੀ ਜਿਹੜੀ ਵੀਡੀਓ ਬਣੀ ਆ ਉਹ ਵੀਡੀਓ ਗਲਤ ਬਣੀ ਆ, ਵੀ ਸਾਡੇ ਨਰਮੇ ਦੀ ਜੇ ਕੋਈ ਹੈਗੀ ਆ ਪੰਚਾਇਤੀ ਗੱਲਬਾਤ ਤੇ ਉਹ ਪੰਚਾਇਤੀ ਜ਼ਮੀਨ 'ਚ ਦੇਖੋ, ਠੀਕ ਆ।
ਹੂੰ
ਇਹ ਸਾਡੀ ਆਪ ਦੀ ਜੱਦੀ ਜ਼ਮੀਨ ਆ, ਇਹ ਅਸੀਂ ਮੁੱਲ ਲਈ ਆ, ਇਸ ਸਾਲ ਹੀ ਵਾਹੀ ਆ, ਠੀਕ ਆ।
ਹੂੰ
ਜੇ ਕੋਈ ਹੈਗੀ ਆ ਤੇ ਉਹ ਦੇਖੋ, ਉਧਰ ਨਰਮਾ ਕੁਛ ਹੈਗਾ ਪਰ ਉਹ ਵੀ ਐਡਾ ਵੱਡਾ ਹੈ ਨਹੀਂਗਾ।
ਹੂੰ
ਇਹ ਡੇਢ ਮਹੀਨੇ ਦਾ ਨਰਮਾ, ਉਹ ਕੋਈ ਦਸ ਕੁ ਦਿਨਾਂ ਦਾ ਨਰਮਾ, ਦਸ ਪੰਦਰਾਂ ਦਿਨ।
ਚਲ ਜਿੰਨੇ ਵੀ ਦਿਨਾਂ ਦਾ। ਹਾਂ,
ਹਾਂਜੀ, ਉਹ ਉਹ ਤੁਸੀਂ ਉਧਰੋਂ ਦਿਖਾਓ ਵੀ ਐਡਾ ਐਡਾ ਨਰਮਾ, ਇਹ ਸਾਡਾ ਜੀ, ਇਹ ਸਾਡੀ ਜ਼ਮੀਨ ਆ ਤੇ ਸਾਡੀ ਜ਼ਮੀਨ 'ਚ ਆ ਕੇ ਅੱਗੇ ਤੋਂ ਕੋਈ ਵੀਡੀਓ ਨਾ ਬਣਾਏ।
ਹੂੰ
ਤਾਂ ਜੋ ਅਸੀਂ ਅਸੀਂ ਕਿਸੇ
ਨਾਲ ਉਹਦਾ ਮਸਲਾ ਹੈਗਾ ਤਾਂ ਆਦਾ ਪੰਚਾਇਤ ਦੇ ਲੈਵਲ ਤੇ ਜਾਂ ਕੋਈ ਉੱਚ ਅਧਿਕਾਰੀਆਂ ਦੇ ਲੈਵਲ ਤੇ ਜਾ ਕੇ ਧਿਆਨ ਦੇਵੇ, ਮਤਲਬ ਕਿ ਸਾਡੇ ਵਰਗੇ ਜਿਹੜੇ ਆ ਜ਼ਿਮੀਂਦਾਰਾਂ ਨੂੰ ਐਵੇਂ ਪਰੇਸ਼ਾਨ ਨਾ ਕੀਤਾ ਜਾਵੇ।
ਹੂੰ ਤੁਸੀਂ ਪਹਿਲੀ ਵਾਰ ਇੱਥੇ ਆਏ ਹੋ, ਰੈਸਟ ਨਹੀਂ ਇੱਥੇ ਕੀਤੀ ਹੈ ਜੀ?
ਨਹੀਂ ਨਹੀਂ
ਨਹੀਂ, ਰੈਸ਼ ਨਹੀਂ ਕੀਤੀ।
ਅੱਛਾ।
ਅਸੀਂ ਤਾਂ ਵਾਣ ਵਾਲੇ ਤੋਂ ਹਰ ਰੋਜ਼ ਆਉਂਦੇ ਆ।
ਵਾਲੇ ਸਾਡਾ ਚੱਕੜਾ ਵਾਲਾ ਇੱਥੋਂ ਬਾਰਾਂ ਕਿਲੋਮੀਟਰ ਹੈ ਜੀ।
ਕਿਲੋਮੀਟਰ? ਅੱਛਾ, ਇੱਥੇ ਆ ਕੇ ਖੇਤੀ ਕਰਦੇ ਹੋ?
ਹਾਂਜੀ, ਖੇਤੀ ਕਰਦੇ ਹਾਂ ਜੀ ਇੱਥੇ।
ਅੱਛਾ, ਇੱਥੇ ਤੁਸੀਂ ਨਰਮਾ ਤੇ ਝੋਨੇ ਦੀ ਨਾਲ ਖੇਤੀ ਕਰਦੇ
ਝੋਨੇ ਨਾਲ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਜਿਹੜਾ ਰੌਲਾ ਸੀਗਾ ਅਸਲ ਦੇ ਵਿੱਚ ਇਹ ਜਿਹੜੀ ਜ਼ਮੀਨ ਆ ਇਹ ਦੇਸਰਾਜ ਦੀ ਮਾਲਕੀ ਜ਼ਮੀਨ ਆ, ਲੇਖਰਾਜ ਸੌਰੀ ਲੇਖਰਾਜ ਦੀ ਮਾਲਕੀ ਜ਼ਮੀਨ ਆ, ਜਿਹਦੇ ਵਿੱਚ ਇੱਕ ਗਿੱਠ ਤੋਂ ਉੱਪਰ ਦਾ ਨਰਮਾ ਖੜਾ ਹੋਇਆ ਤੇ ਲੇਖਰਾਜ ਦਾ ਮੰਨਣਾ ਹੈ ਕਿ ਡੇਢ ਮਹੀਨੇ ਦੇ ਕਰੀਬ ਦਾ ਜਿਹੜਾ ਨਰਮੇ ਦੀ ਜਿਹੜੀ ਉਮਰ ਹੋ ਚੁੱਕੀ ਆ, ਪਰ ਜਿਹੜਾ ਪੰਚਾਇਤੀ ਜ਼ਮੀਨ ਦੇ ਵਿੱਚ ਆ ਉਹ ਕਹਿੰਦੇ ਕਿ ਪੰਦਰਾਂ ਸਤਾਰਾਂ ਦਿਨ ਦਾ ਨਰਮਾ ਹੈ। ਇਹਦੇ ਪੰਜ ਛੇ ਪਲਾਟ ਹੈਗੇ ਆ ਨੇ, ਦਸ ਕੁ ਕਿੱਲੇ ਐਸਸੀ ਕੋਟੇ 'ਚ ਜਾਂਦੇ ਨੇ, ਬਾਕੀ ਜਿਹੜੇ ਉਹ ਜ਼ਿਮੀਂਦਾਰਾਂ ਦੇ ਕੋਲ ਹੈਗੇ ਨੇ, ਜੱਟਾਂ ਦੇ ਕੋਲ ਹੈਗੇ ਨੇ। ਅਸਲ ਦੇ ਵਿੱਚ ਆਪਾਂ ਪਿੰਡ ਵਾਲਿਆਂ ਤੋਂ ਵੀ ਸੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਪਿੰਡ ਇਕੱਠੇ ਹੋਏ ਹੋਏ ਨੇ, ਉਹਨਾਂ ਨੇ ਵੀ ਆਪਦਾ ਜਿਹੜਾ ਇਕੱਠ ਰੱਖਿਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਤੁਹਾਡੀ ਵੀ ਇੱਥੇ ਪਲਾਟ ਹੈਗਾ?
ਹਾਂਜੀ, ਮੇਰੇ ਕੋਲ ਦੋ ਪਲਾਟ ਹੈਗੇ ਜੀ।
ਅੱਛਾ, ਉਹ ਤੁਹਾਡੇ ਜ਼ਿਮੀਂਦਾਰ ਵਾਲੇ ਜੱਟਾਂ ਵਾਲੇ ਆ?
ਹਾਂਜੀ, ਜਨਰਲ। ਹਾਂਜੀ।
ਅੱਛਾ।
ਦੋ ਪਲਾਟ ਜਨਰਲ ਹੈਗੇ ਆ ਜੀ।
ਅੱਛਾ।
ਹਾਂਜੀ।
ਤੇ ਜਿਹੜੇ ਉਹ ਨਰਮਾ ਉਹਦੇ ਚ ਕਿੱਡਾ ਕਿੱਡਾ?
ਉਹ ਨਰਮਾ ਹੈ ਹੀ ਨਹੀਂ ਜੀ, ਦੇਖ ਲਓ ਜਾ ਕੇ, ਵਿਹਲਾ ਪਿਆ ਜੀ।
ਅੱਛਾ, ਬੀਜਿਆ ਨਹੀਂ ਕੁਛ ਅਜੇ?
ਨਾ ਜੀ, ਬੀਜਿਆ ਨਹੀਂ ਕੁਛ ਵੀ ਜੀ।
ਅੱਛਾ।
ਹਾਂਜੀ, ਦੇਖ ਸਕਦੇ ਆ ਸਾਹਮਣੇ ਹੀ ਉਹ ਕਰਚੇ ਖੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਵਿਹਲਾ ਪਿਆ ਜੀ।
ਇਹ ਕਿਹੜੀ- ਅੱਛਾ।
ਨਹੀਂ ਬੀਜਿਆ ਹੋਇਆ।
ਤੇ ਜਿਹੜਾ ਨਰਮਾ ਵਿਖਾਇਆ ਸੀ ਉਹ?
ਉਹ ਤਾਂ ਜਿੱਥੇ ਤੁਸੀਂ ਖੜੇ ਦੇਖੀ ਜਾਂਦੇ, ਨਰਮਾ ਕਿਹੜਾ ਦਿਖਾਇਆ ਜੀ।
ਅੱਛਾ।
ਹਾਂਜੀ।
ਉਹ ਆਹਾ ਸੀਗਾ?
ਹਾਂਜੀ, ਉਹ ਨਰਮਾ ਆਹਾ ਸੀਗਾ ਜਿਹੜਾ ਤੁਸੀਂ ਆਪਾਂ ਦੇਖੀ ਜਾਂਦੇ ਆ, ਜਿਹੜੇ ਆਪਾਂ ਉਹਨਾਂ ਤੋਂ ਮਾਲਕਾਂ ਨੂੰ ਵੀ ਸੱਦ ਕੇ ਕਨਫਰਮ ਕੀਤਾ ਉਹਨਾਂ ਨੇ ਵੀ, ਜੋ ਉਹਨਾਂ ਨੂੰ ਵੀ ਕੋਈ ਡਰ ਸੀਗਾ ਵੀ ਸਾਡੇ।
ਇਹਦੀ ਰਜਿਸਟਰੀ ਹੈਗੀ ਆ ਬਾਈ ਤੁਹਾਡੇ ਕੋਲੇ?
ਬਿਲਕੁਲ, ਰਜਿਸਟਰੀ ਹੈ, ਗਰਦੌਰੀ ਹੈ ਜੀ, ਸਭ ਕੁਝ ਹੈ ਜੀ ਸਾਡੇ ਕੋਲ।
ਅੱਛਾ।
ਹਾਂਜੀ।
ਕਿਤੇ ਮੈਂ ਕਿਹਾ ਵੀਡੀਓ 'ਚ ਬੜਾ ਕੁਝ ਹੋ ਜਾਂਦਾ, ਕਿਤੇ ਤੁਸੀਂ ਅੱਗੋਂ ਉਧਰ ਫਰਾਡ ਹੋ ਗਿਆ, ਤੁਸੀਂ ਸਾਡੇ ਨਾਲ
ਮਾਤਾ ਦੇ ਸਾਡੀ ਮਾਤਾ ਦੇ ਨਾਂ ਰਾਜ ਰਾਣੀ ਦੇ ਨਾਂ ਤੇ ਰਜਿਸਟਰੀ ਵੀ ਹੈਗੀ ਤੇ ਗਰਦੌਰੀ ਵੀ ਹੈ ਜੀ।
ਅੱਛਾ। ਅੱਛਾ।
ਹਾਂਜੀ।
ਕਿ ਕਿਤੇ ਦੇਖਿਓ, ਕਿਤੇ ਵੀਡੀਓ 'ਚ ਬਹੁਤ ਕੁਝ ਹੋ ਜਾਂਦਾ ਕਿ ਨਹੀਂ ਹੁੰਦਾ?
ਨਹੀਂ ਨਹੀਂ
ਨਹੀਂ ਨਹੀਂ,
ਹੁੰਦਾ ਤਾਂ ਹੈ ਆ।
ਉਹ ਹੁੰਦਾ ਤਾਂ ਹੈ, ਸਾਡੇ ਨਾਲ ਤਾਂ ਹੋ ਚੱਲਿਆ ਸੀ, ਸਾਨੂੰ ਤਾਂ ਇਦਾਂ
ਤੁਸੀਂ ਮੈਂ ਕਿਹਾ ਸਾਡੇ ਨਾਲ ਨਾ ਕਰ ਦਿਓ।
ਨਹੀਂ ਨਹੀਂ ਨਹੀਂ, ਸਾਡੀ ਮਾਤਾ ਰਾਜ ਰਾਣੀ ਦੇ ਨਾਂ ਤੇ ਹੈ, ਬਕਾਇਦਾ ਤੁਸੀਂ ਦੇਖ ਸਕਦੇ ਹੋ, ਰਜਿਸਟਰੀ ਵੀ ਹੈ ਅੱਠ ਕਿੱਲਿਆਂ ਦੀ।
ਰਾਜ ਰਾਣੀ ਦੇ ਨਾਂ।
ਰਾਜ ਰਾਣੀ ਦੇ ਅੱਠ ਕਿੱਲਿਆਂ ਦੀ ਰਜਿਸਟਰੀ ਹੈ, ਬਾਕੀ ਸਾਡਾ ਕਰਾਰਨਾਮਾ ਹੈਗਾ ਜੀ।
ਅੱਛਾ, ਹਜੇ ਹੋਣੀ ਹੈ?
ਹਾਂਜੀ, ਹੋਣੀ ਹਾਂਜੀ, ਬਾਕੀ ਸਾਡੀ ਰਜਿਸਟਰੀ ਹੋਣੀ ਹੈ, ਅੱਠ ਕਿੱਲਿਆਂ ਦੀ ਸਾਡੀ ਰਜਿਸਟਰੀ, ਗਰਦੌਰੀ, ਬਾਕੀ ਸਾਡੇ ਕੋਲ ਕਰਾਰ।
ਮਤਲਬ ਕਿ ਠੀਕ ਹੈ। ਇਹ ਨਰਮੇ ਵਾਲੇ ਜ਼ਮੀਨ ਦਾ ਜਿਹੜਾ ਰੌਲਾ ਸੀ, ਜਿਹੜੇ ਅ, ਡੇਢ ਗਿੱਠ ਗਿੱਠ ਡੇਢ ਦਾ ਨਰਮਾ ਦੱਸਿਆ ਜਾ ਰਿਹਾ ਸੀ, ਆਪਾਂ ਪਿੰਡ ਵਾਲਿਆਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦਾ ਵੀ ਇੱਕ ਇਕੱਠ ਹੈਗਾ, ਉਹ ਆਪਦਾ ਪੱਖ ਕੀ ਰੱਖਣਾ ਚਾਹੁੰਦੇ ਨੇ ਇਸ ਮਸਲੇ ਨੂੰ ਲੈ।